ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦੇ? ਤੇ ਅਸੀਂ ਚੱਲੇ ਸੀ ਅੱਜ ਹੀ ਪੀਰ ਨਿਗਾਹੇ ਵਾਲੇ ਬਾਬਾ ਜੀ ਦੇ। ਸਾਰੇ ਜਾਣੇ ਤਿਆਰ ਹੋ ਰਹੇ ਨੇ ਤੇ ਇੱਧਰ ਸਾਡਾ ਯੁਵਰਾਜ, ਇਹਨੂੰ ਖੁਸ਼ੀ ਚੜ੍ਹੀ ਹੋਈ ਹੈ ਕਿ ਗੱਡੀ ਤੇ ਜਾਣਾ, ਬਸ ਜਾਣਾ, ਕਿਤੇ ਨਾ ਕਿਤੇ ਲੈ ਚੱਲੋ, ਇਹਨੂੰ ਜ਼ਿਆਦਾ ਖੁਸ਼ੀ ਚੜ੍ਹ ਜਾਂਦੀ ਹੈ। ਫਿਰ ਜਾਂਦੇ ਹੋਏ ਇਹ ਬੈਠਦਾ ਅੱਗੇ, ਕਿਉਂਕਿ ਇਹਨੇ ਸੁੱਚਾਂ ਵੀ ਛੇੜਨੀਆਂ ਹੁੰਦੀਆਂ ਨੇ, ਆਉਂਦੀਆਂ ਜਾਂਦੀਆਂ ਗੱਡੀਆਂ ਵੀ ਦੇਖਣੀਆਂ ਹੁੰਦੀਆਂ ਨੇ। ਇਹਨੂੰ ਫੜਨਾ ਬਹੁਤ ਮੁਸ਼ਕਿਲ ਆ। ਲੋ ਹੁਣ ਹਵਾ ਲੈਣ ਲੱਗ ਗਿਆ ਏਸੀ ਦੀ। ਤੇ ਅਸੀਂ ਪਹੁੰਚੇ ਸੀ ਬਾਘੇ ਪੁਰਾਣੇ। ਬਾਘੇ ਪੁਰਾਣੇ ਦੇਖਿਆ ਕਿ ਸਾਰੀਆਂ ਟਰਾਲੀਆਂ, ਟਰੈਕਟਰ ਜਿੰਨੇ ਖੜ੍ਹੇ ਨੇ, ਸਾਰੇ ਬਾਬਾ ਜੀ ਦੇ ਜਾਣ ਵਾਲੇ ਨੇ। ਇਹ ਟਰਾਲੀ ਇੱਕ ਕੇਲਿਆਂ ਦੀ ਭਰੀ ਖੜ੍ਹੀ ਹੈ, ਅੱਜ ਲੰਗਰ ਲੱਗਣਾ ਸੀ ਉੱਥੇ। ਹੋਰ ਵੀ ਬਹੁਤ ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਹੋਏ ਸੀ। ਇਹ ਗੇਟ ਹੁਣ ਬਣਿਆ ਨਵਾਂ। ਉੱਪਰ ਬਾਬਾ ਜੀ ਦਾ ਬੁੱਤ ਲਾਇਆ ਹੋਇਆ, ਘੋੜੇ ਦੇ ਉੱਪਰ ਬੈਠੇ ਨੇ ਬਾਬਾ ਜੀ। ਲਓ ਜੀ, ਅਸੀਂ ਪਹੁੰਚ ਗਏ ਹਾਂ ਪੀਰ ਨਿਗਾਹਾ ਪਿੰਡ ਲੰਗਿਆਣਾ। ਲੰਗਿਆਣੇ ਪਹੁੰਚੇ ਹਾਂ। ਇਹ ਹੈ ਜੀ ਮੇਨ ਰਸਤਾ ਜਿਹੜਾ ਜਾਂਦਾ ਜਗ੍ਹਾ ਨੂੰ। ਤੇ ਸਭ ਤੋਂ ਪਹਿਲਾਂ ਅਸੀਂ ਉੱਥੇ ਜਾ ਕੇ ਗੱਡੀ ਪਾਰਕਿੰਗ ਦੇ ਵਿੱਚ ਲਗਾਈ ਆ। ਗੱਡੀ ਪਾਰਕਿੰਗ 'ਚ ਲਗਾ ਕੇ ਇੱਧਰ ਆ ਗਈਆਂ ਮਾਤਾ ਹੁਣੀ, ਇਹ ਵੇਚ ਰਹੀਆਂ ਸੀ ਚਾਦਰਾਂ ਉੱਥੇ ਚੜ੍ਹਾਉਣ ਦੇ ਲਈ। ਚੰਡੋਲ ਲੱਗੀ ਹੋਈ ਆ ਬੱਚਿਆਂ ਦੇ ਖੇਡਣ ਲਈ। ਗੱਡੀ ਅਸੀਂ ਪਾਰਕਿੰਗ 'ਚ ਲਗਾਤੀ ਤੇ ਇੱਧਰ ਚਾਅ ਚੜ੍ਹਿਆ ਹੋਇਆ ਸੀ ਝੂਲੇ ਨੂੰ ਦੇਖ ਕੇ, ਕਹਿੰਦਾ ਪਾਪਾ ਝੂਟਾ ਲੈਣਾ ਹੈ ਉਹ ਚੰਡੋਲ ਦੇ ਉੱਪਰ। ਕਹਿੰਦਾ ਮੈਨੂੰ ਹੁਣੇ ਲੈ ਕੇ ਚੱਲੋ ਉਹਦੇ ਉੱਤੇ। ਇੱਧਰ ਦੁਕਾਨਾਂ ਫਿੱਟ ਕਰੀ ਜਾਂਦੇ ਨੇ ਲੋਕ, ਕਈਆਂ ਨੇ ਕਰ ਲਈਆਂ ਨੇ, ਜਿਨ੍ਹਾਂ ਕੋਲ ਪੱਕੀਆਂ ਦੁਕਾਨਾਂ ਨੇ ਉਹਨਾਂ ਨੇ ਪਹਿਲਾਂ ਹੀ ਕਰ ਲਈਆਂ ਸੀ। ਤੇ ਅਸੀਂ ਬਸ ਜਾ ਰਹੇ ਸੀ ਹੁਣ ਦਰਬਾਰ ਸਾਹਿਬ ਨੂੰ। ਪਾਰਕਿੰਗ ਵਿੱਚ ਲਾ ਕੇ ਗੱਡੀ ਦੁਕਾਨਾਂ ਦੇ ਅੰਦਰ ਦੀ ਚਲੇ ਗਏ। ਲਓ ਜੀ, ਇੱਧਰ ਕਾਕਾ ਜੀ ਸਮਾਨ ਦਿਖਾ ਰਹੇ ਨੇ ਯੂਵੀ ਨੂੰ, ਗੈਵੀ ਯੂਵੀ ਨੂੰ ਸਮਾਨ ਦਿਖਾ ਰਿਹਾ। ਇਹ ਆ ਗਿਆ ਜੀ ਮੇਨ ਗੇਟ ਜਿੱਥੋਂ ਐਂਟਰ ਹੁੰਦੇ ਆ ਦਰਬਾਰ ਹਾਲ ਦੇ ਲਈ। ਅੰਦਰ ਅਸੀਂ ਐਂਟਰ ਹੋ ਕੇ ਤੇ ਉਹ ਸਾਹਮਣੇ ਦਰਬਾਰ ਹਾਲ ਹੈ। ਇੱਥੋਂ ਅਸੀਂ ਚਿਰਾਗਾਂ 'ਚ ਪਾਉਣ ਲਈ ਲਿਆ ਤੇਲ, ਇੱਕ ਚਾਦਰ ਲਈ ਔਰ ਇੱਕ ਡੱਬਾ ਲਿਆ ਪ੍ਰਸ਼ਾਦ ਦੇ ਲਈ। ਔਰ ਇੱਧਰ ਕੁਲਫੀਆਂ ਦਾ ਲੰਗਰ ਲੱਗਿਆ ਹੋਇਆ ਸੀ ਤਾਂ ਗੈਵੀ ਜਾ ਕੇ ਜਲਦੀ ਜਲਦੀ ਲੈ ਕੇ ਆਇਆ। ਉੱਧਰ ਸਾਰੀ ਸੰਗਤ ਜਾ ਰਹੀ ਹੈ ਭੰਗੜੇ ਪਾਉਂਦੀ, ਢੋਲ ਵੱਜ ਰਹੇ ਨੇ।
ਤੇ ਇੱਧਰ ਲੰਗਰ ਲੱਗਿਆ ਹੋਇਆ ਜੀ ਕੁਲਫੀਆਂ ਦਾ। ਅਸੀਂ ਸਾਰੇ ਜਾਣੇ ਕੁਲਫੀਆਂ ਖਾਣ ਲੱਗ ਗਏ। ਇੱਧਰ ਯੂਵੀ ਨੂੰ ਜ਼ਿਆਦਾ ਚਾਅ ਚੜ੍ਹਿਆ ਹੋਇਆ ਸੀ ਕੁਲਫੀ ਖਾਣ ਦਾ, ਬਾਹਲਾ ਜ਼ਿਆਦਾ ਸ਼ੌਕੀਨ ਆ ਕੁਲਫੀਆਂ ਖਾਣ ਦਾ ਤਾਂ। ਇਹ ਹੈ ਜੀ ਮੇਨ ਰਸਤਾ ਅੱਗੇ ਜਾਣ ਦਾ, ਦਰਬਾਰ ਹਾਲ ਦੇ ਅੰਦਰ ਜਾਣ ਦਾ। ਅਸੀਂ ਸਾਰੇ ਜਾਣੇ, ਮੈਂ ਵੇਟ ਕਰ ਰਿਹਾ ਸੀ ਕਿ ਕੁਲਫੀ ਕਦੋਂ ਖਾਊਗਾ, ਟਾਈਮ ਹੀ ਬਹੁਤ ਜ਼ਿਆਦਾ ਲਗਾਈ ਜਾਂਦਾ ਸੀ, ਕੁਲਫੀ ਛੇਤੀ ਖਾਧੀ ਨਹੀਂ ਜਾਂਦੀ ਸੀ ਇਹਦੇ ਤੋਂ। ਤਾਂ ਡੈਡੀ ਤੋਂ ਵੀ ਮੰਗਣ ਲੱਗ ਗਿਆ। ਲਓ ਜੀ, ਹੁਣ ਅਸੀਂ ਅੱਗੇ ਵਧੇ ਦਰਬਾਰ ਹਾਲ 'ਚ ਜਾਣ ਲਈ। ਇੱਧਰ ਦੀ ਸਾਰੇ ਬਾਹਰ ਆਉਂਦੇ ਨੇ ਮੱਥਾ ਟੇਕ ਕੇ। ਇਹ ਐਗਜ਼ਿਟ ਵਾਲਾ ਰਸਤਾ ਹੈਗਾ। ਆਹ ਕਿਸੇ ਬਾਈ ਨੇ ਥਾਰ ਲਈ ਸੀ ਨਵੀਂ, ਉਹਦਾ ਮੱਥਾ ਟਿਕਾਉਣ ਆਇਆ ਸੀ ਤੇ ਅਸੀਂ ਵੀ ਅੰਦਰ ਐਂਟਰ ਹੋਣ ਲੱਗੇ ਹਾਂ ਜੀ ਪੀਰ ਨਿਗਾਹੇ ਵਾਲੇ ਬਾਬਾ ਜੀ ਦੇ ਦਰਸ਼ਨ ਕਰਨ ਲਈ। ਇੱਥੇ ਕਣਕ ਤੇ ਛੋਲਿਆਂ ਦਾ ਚੜ੍ਹਾਵਾ ਚੜ੍ਹਦਾ ਆ ਔਰ ਇਹਦੇ ਨਾਲ ਹੀ ਪ੍ਰਸ਼ਾਦ ਦਾ ਭੋਗ, ਜੋ ਵੀ ਆਪਾਂ ਪ੍ਰਸ਼ਾਦ ਲੈਂਦੇ ਹਾਂ, ਲੈ ਕੇ ਜਾਂਦੇ ਹਾਂ, ਲੱਡੂ ਹੈ, ਬਰਫੀ ਹੈ ਜਾਂ ਕੋਈ ਹੋਰ ਚੀਜ਼ ਹੈ, ਉਹ ਉੱਥੇ ਚੜ੍ਹਦਾ। ਉਸ ਤੋਂ ਬਾਅਦ ਅਸੀਂ ਇਸ ਲਾਈਨ ਦੇ ਵਿੱਚ ਲੱਗ ਕੇ ਅੰਦਰ ਜਾ ਕੇ ਅਸੀਂ ਮੱਥਾ ਟੇਕਿਆ। ਇੱਥੇ ਚਿਰਾਗਾਂ ਦੇ ਵਿੱਚ ਤੇਲ ਪਾਇਆ, ਉਸ ਤੋਂ ਬਾਅਦ ਇੱਥੇ ਧੂਫ ਲਗਾਈ। ਧੂਫ ਲਗਾ ਕੇ ਅਸੀਂ ਅੱਗੇ ਮਾਤਾ ਦੇ ਮੰਦਰ 'ਚ ਵੀ ਮੱਥਾ ਟੇਕਿਆ। ਇੱਥੇ ਇੱਕ ਗੱਲ ਬਹੁਤ ਬੁਰੀ ਲੱਗੀ ਕਿ ਡੈਡੀ ਦਾ ਪਰਸ ਕੱਢ ਲਿਆ ਕਿਸੇ ਨੇ ਜਾਣ ਸਾਰ ਹੀ। ਅਜੇ ਗਏ ਸੀਗੇ ਭੀੜ ਦੇ ਵਿੱਚ ਹੀ। ਇਹੋ ਜਿਹੇ ਕੰਮ ਤੁਸੀਂ ਜਾ ਕੇ ਇੱਥੇ ਨਾ ਕਰਿਆ ਕਰੋ ਯਾਰ, ਬੇਨਤੀ ਆ ਸਭ ਨੂੰ ਜਿਹੜੇ ਵੀ ਕੱਢਦੇ ਆ। ਪੈਸਿਆਂ ਦਾ ਤਾਂ ਚੱਲ ਕੋਈ ਗੱਲ ਨਹੀਂ, ਬਾਕੀ ਜੋ ਕਾਗਜ਼ ਪੱਤਰ ਹੁੰਦੇ ਨੇ ਉਹਨਾਂ ਦਾ ਬਹੁਤ ਨੁਕਸਾਨ ਹੁੰਦਾ। ਤੇ ਅਸੀਂ ਚੱਲੇ ਸੀ ਹੁਣ ਵਾਪਸ। ਕਹਿੰਦਾ ਮੈਨੂੰ ਥੱਲੇ ਛੱਡ ਦਿਓ, ਮੈਂ ਤਾਂ ਤੁਰ ਕੇ ਹੀ ਜਾਣਾ। ਖੇਡਦਾ ਆਉਂਦਾ ਸੀ, ਭੱਜਿਆ ਆਉਂਦਾ ਸੀਗਾ। ਸਮਾਨ ਦੇਖਦਾ ਦੁਕਾਨਾਂ ਦੇ ਉੱਪਰ। ਔਰ ਰਾਤ ਨੂੰ ਝੂਲੇ ਦੇ ਉੱਪਰ ਲਾਈਟਾਂ ਵੀ ਉਹਨਾਂ ਨੇ ਚਲਾ ਦਿੱਤੀਆਂ ਸੀ, ਜੋ ਕਿ ਬਹੁਤ ਹੀ ਵਧੀਆ ਲੱਗ ਰਹੀਆਂ ਸੀ। ਲਓ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ। ਹੁਣ ਅਸੀਂ ਚੱਲੇ ਸੀ ਘਰਾਂ ਨੂੰ। ਇਹ ਮੈਨੂੰ ਕਹਿੰਦਾ ਮੈਨੂੰ ਝੂਟਾ ਦਵਾਓ ਚੰਡੋਲ ਦੇ ਉੱਪਰ, ਪਰ ਮੈਂ ਕਿਹਾ ਨਹੀਂ ਪੁੱਤ, ਆਪਾਂ ਝੂਟਾ ਕੀ ਕਰਨਾ ਲੈ ਕੇ, ਹਨੇਰਾ ਹੋਇਆ ਪਿਆ। ਅਸੀਂ ਆ ਗਏ ਸੀ ਗੱਡੀ ਕੋਲ ਵਾਪਸ ਤੇ ਚੱਲੇ ਸੀ ਘਰਾਂ ਨੂੰ। ਵੀਡੀਓ ਨੂੰ ਲਾਈਕ ਕਰ ਦਿਓ ਜੇ ਵਧੀਆ ਲੱਗੀ, ਪੇਜ ਨੂੰ ਸਬਸਕ੍ਰਾਈਬ ਕਰ ਲਿਓ। Okay, bye.